ਇਹ ਕਾਰਨ ਦਾ ਨਹੀਂ ਸਾਡਾ ਪਤਾ ਲੱਗਾ। ਈ ਰਿਕਸ਼ਾ ਇਹ ਉਲਟ ਗਿਆ। ਇਹ ਵਿੱਚ ਇਹਦੇ ਤਿੰਨ ਲੇਡੀ ਸਵਾਰੀਆਂ, ਇੱਕ ਬੱਚਾ ਵਾ। ਤੇ ਆ ਤੁਸੀਂ ਨਿਕਲਣ ਵਾਲਾ ਜਿਹੜਾ ਹੁਣੇ ਉਲਟਿਆ। ਮੈਂ ਨਹਿਰ ਦੇ ਬਿਸਤ ਦੁਆਬਾ ਨਹਿਰ ਦੇ ਲਹਿੰਦੇ ਪਾਸੇ ਆ, ਤਾਂ ਉਹ ਚੜ੍ਹਦੇ ਪਾਸੇ ਆ। ਬਚਾਅ ਹੋ ਗਿਆ। ਹਾਂ, ਦੋ ਤਿੰਨ ਲੇਡੀ ਸਵਾਰੀਆਂ ਨਿਕਲ ਰਹੀਆਂ। ਕਾਰਨ ਦਾ ਨਹੀਂ ਪਤਾ ਲੱਗ ਸਕਿਆ ਇਹਦਾ ਕੀ ਆ। ਚਲੋ, ਰਾਹਗੀਰ ਆ ਗਏ। ਇਹ ਗੱਡੀ ਰੁਕ ਗਈ, ਉਹ ਗੱਡੀ ਰੁਕ ਗਈ, ਇੱਕ ਮਰੂਤੀ ਕਾਰ ਜਿਹਦੇ ਨਾਲ ਉਹਨੀ ਆ ਸਿੱਧਾ ਕਰ ਰਹੇ ਹੁਣ।
ਹੋ ਗਿਆ।
ਹਾਂ, ਬਚਾਅ ਤਾਂ ਹੋ ਗਿਆ। ਤੇ ਹੋ ਲਓ, ਸਿੱਧਾ ਕਰ ਦਿੱਤਾ।
ਗਾੜੀ ਆਂਦੀ ਸੀ ਹੁਣ। ਹਾਂਜੀ, ਪਤਾ ਨਹੀਂ, ਅਸੀਂ ਉਹ ਪਰੇ ਸੀਗੇ, ਮੈਂ ਕਿਹਾ ਖੜਾਕਾ ਚ ਹੋਇਆ ਕੋਈ ਡਿੱਗਿਆ ਲੱਗਦਾ।
ਕਾਰ ਦਾ ਪਤਾ ਨਹੀਂ ਲੱਗ ਸਕਿਆ। ਹੁਣ ਸਾਨੂੰ ਜੇ ਉੱਤਰ ਦੀ ਘੁੰਮ ਕੇ ਆਉਣੀ ਵੀ ਅੱਧਾ ਕਿਲੋਮੀਟਰ ਪੈ ਜਾਣੇ ਬਾਟ।